ਦੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੂਰੇ ਪੰਜਾਬ ਭਰ ਦੇ ਵਿੱਚ ਵਾਪਕ ਥਾਵਾਂ ਤੇ ਮੌਡਰਲਸ ਇਤਿਆਦ ਦੇ ਤੌਰ ਤੇ ਕੀਤੀ ਜਾ ਰਹੀ ਹੈ ਇਸੇ ਕੜੀ ਦੇ ਵਿੱਚ ਕਲ ਕਪੂਰਥਲਾ ਦੇ ਵਿੱਚ ਸੈਨੀ ਸਕੂਲ ਅਤੇ ਕੇਂਦਰੀ ਰੇਲ ਵਿਖੇ ਮੌਡਰਲ ਕੀਤੀ ਗਈ ਸੀ ਅੱਜ ਉਸੇ ਕੜੀ ਦੇ ਵਿੱਚ ਕਪੂਰਥਲਾ ਸ਼ਹਿਰ ਅਤੇ ਫਗਵਾੜਾ ਸ਼ਹਿਰ ਵਿਖੇ ਇਹ ਡ੍ਰਿਲ ਕੀਤੀ ਜਾ ਰਹੀ ਹੈ ਇਹ ਡ੍ਰਿਲ ਦਾ ਸਮਾਂ ਰਹੇਗਾ ਰਾਤ 9:30 ਵਜੇ ਤੋਂ ਲੈ ਕੇ 10:00 ਵਜੇ ਤੱਕ ਇਸ ਡ੍ਰਿਲ ਦੇ ਦੌਰਾਨ ਉਸ ਵਿਸ਼ੇਸ਼ ਹਦਾਇਤਾ ਨੇ ਜੋ ਕਿ ਧਿਆਨ ਰੱਖਣ ਦੀ ਲੋੜ ਹੈ ਇਹ ਮੈਂ ਸਪੱਸ਼ਟ ਕਰਨਾ ਚਾਹੁੰਦਾ ਕਿ ਇਹ ਕੇਵਲ ਇਤਿਆਤ ਵਜੋਂ ਡ੍ਰਿਲ ਹੈ ਅਤੇ ਲੋਕਾਂ ਨੂੰ ਇਸ ਸਬੰਧ ਦੇ ਵਿੱਚ ਘਬਰਾਉਣ ਦੀ ਲੋੜ ਨਹੀਂ ਹੈ 9:30 ਵਜੇ ਜਦ ਹੀ ਸਾਇਰਨ ਵਜੇਗਾ ਉਸ ਉਪਰੰਤ ਪੂਰੀ ਤਰ੍ਹਾਂ ਬਲੈਕਆਊਟ ਹੋ ਜਾਵੇਗਾ ਸ਼ਹਿਰ ਦੀ ਜਨਤਾ ਨੂੰ ਇਹ ਵੀ ਅਪੀਲ ਹੈ ਕਿ ਉਹ ਇਸ ਦੌਰਾਨ ਆਪਣੇ ਘਰਾਂ ਵਿੱਚ ਇਨਵਰਟਰ ਜਾਂ ਜਨਰੇਟਰ ਬੰਦ ਰੱਖਣ ਇਸ ਸਮੇਂ ਦੌਰਾਨ ਜੇਕਰ ਕੋਈ ਸੜਕ ਉੱਤੇ ਗੱਡੀ ਜਾ ਰਹੀ ਹੈ ਤਾਂ ਉਹ ਉਸ ਦੀਆਂ ਲਾਈਟਾਂ ਬੰਦ ਕਰਕੇ ਉਸ ਨੂੰ ਸੜਕ ਦੇ ਹੇਠ ਲਾ ਕੇ ਕੱਚੇ ਸਤਾਨ ਉਤੇ ਰੋਕ ਲਵੇ ਇਸ ਦੇ ਸਬੰਧ ਦੇ ਵਿੱਚ ਇੱਕ ਹੋਰ ਮੈਂ ਸਪਸ਼ਟਿਕਰਣ ਦਿੰਦਾ ਦੇ ਰਿਹਾ ਕਿ ਜਿਨਨੇ ਵੀ ਹਸਪਤਾਲ ਦੇ ادارے ਨੇ ਉਹ ਇਸ ਬਲੈਕਆਊਟ ਦੇ ਵਿੱਚ ਸ਼ਾਮਿਲ ਨਹੀਂ ਹੋਣਗੇ ਔਰ ਇਸ ਤੋਂ ਇਲਾਵਾ ਪੂਰੇ ਸ਼ਹਿਰ ਕਪੂਰਥਲਾ ਅਤੇ ਫਰਵਾੜਾ ਸ਼ਹਿਰ ਦੇ ਵਿੱਚ ਇਹ ਬਲੈਕਆਊਟ ਰਹੇਗਾ ਔਰ ਅੰਤ ਵਿੱਚ ਮੈਂ ਇੱਕ ਵਾਰ ਫੇਰ ਸਪਸ਼ਟ ਕਰਨਾ ਚਾਹੁੰਦਾ ਕਿ ਕਿਸੇ ਕਿਸਮ ਦੀ ਵੀ ਕਬਰਾਂ ਦੀ ਲੋੜ ਨਹੀਂ ਹੈ ਇਹ ਸਿਰਫ ਇhtiyat ਦੇ ਤੌਰ ਤੇ ਡ੍ਰਿਲ ਕਰਾਈ ਜਾ ਰਹੀ ਹੈ ਅਤੇ ਨਾਲ ਹੀ ਆਪ ਸਭ ਨੂੰ ਇਹ ਬੇਨਤੀ ਕਰਾਂਗਾ ਕਿ ਪ੍ਰਸ਼ਾਸਨ ਤੁਹਾਡੀ ਸੁਰੱਖਿਆ ਦੇ ਵਿੱਚ ਹਾਜ਼ਰ ਹੈ ਮੌਜੂਦ ਹੈ ਔਰ ਤੁਸੀਂ ਪ੍ਰਸ਼ਾਸਨ ਦਾ ਇਸ ਵਿੱਚ ਸਾਥ ਦਿਓ ਸ਼ੁਕਰੀਆ